ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਦੋ ਸਾਲ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਆਹ ਉਪਰਾਲਾ ਕੀਤਾ ਸੀ ਛੋਟਾ ਜਿਹਾ, ਥੋੜ੍ਹੇ ਜਿਹੇ ਰੁੱਖ ਲਾਉਣ ਦਾ। ਇਹਦੇ ਵਿੱਚ ਆਹ ਤੁਸੀਂ ਵੇਖ ਰਹੇ ਜੀ ਫਾਲਸੇਦਾਰ ਬੂਟਾ ਵਾ, ਫਲਿਆ ਪਿਆ ਔਰ ਪੱਕ ਵੀ ਰਹੇ ਹੁਣ, ਮਤਲਬ ਪੂਰਾ ਖਾਣ ਲਈ ਹੁਣ ਮਜ਼ਾ ਦੇ ਰਿਹਾ ਤੇ ਐ ਪੂਰਾ ਬੂਟਾ ਫਲਿਆ ਪਿਆ ਵਾ। ਨਾਲ ਇਹਦੇ ਆ ਸਾਹਮਣੇ ਅੰਜੀਰ ਆ, ਇਹ ਹੁਣ ਜਿਵੇਂ ਬਰਸਾਤ ਆ ਗਈ ਆ ਤੇ ਪੂਰੇ ਮੋਟੇ ਹੋਣਗੇ ਹੁਣ, ਇਹ ਵੀ ਨਜ਼ਾਰਾ ਦੇਣਗੇ। ਔਰ ਆਹ ਸਾਹਮਣੇ ਸੈ ਬੂਟੇ ਟਾਹਲੀਆਂ ਉੱਗੀਆਂ ਵਾ ਸੈ ਆਪਣੇ ਆਪ ਹੀ। ਆਪਾਂ ਕਈ ਵਾਰ ਕਹਿੰਦੇ ਨੇ ਵੀ ਸ਼ਾਇਦ ਬੂਟੇ ਲਾ ਕੇ ਅਸੀਂ ਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ। ਨਹੀਂ ਯਾਰ, ਜੋ ਸਮਝ ਚ ਆਇਆ ਵਾ ਵੀ ਕੁਦਰਤ ਨੂੰ ਥਾਂ ਦਈਏ, ਅਸੀਂ ਰੁੱਖਾਂ ਦੀ ਥਾਂ ਦਈਏ, ਇਹਨੂੰ ਡੱਬੀ ਨਾ ਫੂਕੀਏ ਨਾ, ਇਹ ਆਪਣੀ ਜਗ੍ਹਾ ਆਪ ਬਣਾ ਲੈਂਦੇ ਆ, ਕਿਉਂਕਿ ਕੁਦਰਤ ਆਪਣਾ ਆਪ ਟਿਕਾਣਾ ਕਰਦੀ ਆ। ਆਹ ਸਾਹਮਣੇ ਇੱਕੋ ਹੀ ਸਿਆੜ ਕਮਾਦ ਦਾ ਸੱਠ ਕੁ ਕਿਲੋ ਕੱਢਿਆ ਸੀ, ਸਰੀ ਜਾ ਰਿਹਾ ਵਾ, ਗਾਂਹ ਵੀ ਸਰੂਗਾ ਕਿਉਂਕਿ ਫਿਰ ਬੂਟੇ ਵੱਡੇ ਹੋ ਗਏ ਆ। ਆਹ ਜਿਹੜੇ ਆ ਦੋ ਸਾਲਾਂ ਦੇ ਮਸੰਮੀ ਆ, ਇਹ ਹੁਣ ਐਰਕੀ ਲੱਗੇ ਆ ਪੂਰੇ। ਨਿੰਬੂ ਆ ਲਗਾਤਾਰ ਬਾਰਾਂ ਮਾਸੀ ਨਿੰਬੂ ਲੈ ਰਹੇ ਆ। ਤੇ ਆ ਹੁਣ ਰੁੱਝੇ ਕਰਕੇ ਬਾਗ ਗੋਲਡਨ ਗਾਰਡਨ ਖੂਨੋਂ ਜਿਹੜਾ ਨਾ ਹੋਰ ਤਰ੍ਹਾਂ ਦਾ ਹੋ ਗਿਆ, ਇਹਨੂੰ ਕਰਾਂਗੇ ਹੁਣ ਸੂਤਰ। ਆ ਸੇਬਾਂ ਦੇ ਆ ਰੁੱਖ, ਅਨਾਰ ਲੱਗ ਰਹੇ ਆ ਔਰ ਨਵੇਂ ਫੁੱਲ ਵੀ ਆ ਰਹੇ ਆ ਔਰ ਪਹਿਲੇ ਵੀ ਲੱਗੇ ਹੋਏ ਆ ਸਾਰੇ ਬੂਟੇ ਅਨਾਰਾਂ ਦੇ। ਮਤਲਬ ਕੁਦਰਤ ਪਾਰੇ ਪੂਰੇ ਆਪਣੇ ਖੂਬਸੂਰਤ ਰੰਗ ਜਿਹੜੀ ਆ ਉਹ ਬਖੇਰ ਰਹੀ ਆ। ਮਤਲਬ ਛੋਟੇ ਛੋਟੇ ਬੂਟੇ ਆ ਜੀ ਅਨਾਰਾਂ ਦੇ, ਇਹ ਆ ਵੇਖੋ ਵਿੱਚ, ਮਤਲਬ ਆ ਪੂਰੇ ਵਧੀਆ ਅਨਾਰ ਜਿਹੜੇ ਉਹ ਲਾਲ ਵਾਲੇ ਆਪਾਂ ਮਹਿੰਗੇ ਲੈ ਲੈ ਕੇ ਖਾਂਦੇ ਆ ਨਾ, ਉਹ ਲੱਗੇ ਆ। ਆ ਆਪਣਾ ਸਾਹਮਣੇ ਤੁਹਾਨੂੰ ਵਿਖਾ ਰਹੇ ਆ ਆਂਵਲਾ ਵੀ ਤਿਆਰ ਵਾ, ਇਹਨੂੰ ਹੁਣ ਲੱਗਣੇ ਸ਼ੁਰੂ ਹੋਣੇ ਆ, ਪਿਛਲੇ ਸਾਲ ਥੋੜ੍ਹੇ ਜਿਹੇ ਲੱਗੇ ਸੀਗੇ। ਇਹ ਜਿਹੜੇ ਉਹ ਬਲੈਕ ਵਾਲੇ ਅਮਰੂਦ ਵਾ, ਆਹ ਅਮਰੂਦ ਮਤਲਬ ਤੀਜਾ ਚੌਥਾ ਫਲ ਵਾ ਦੋ ਸਾਲਾਂ ਦੇ ਵਿੱਚ, ਮਤਲਬ ਨਜ਼ਾਰਾ ਦੇਊ। ਆਹ ਸੇਮ ਫਲੀ ਦੀ ਸਬਜ਼ੀ ਕਈ ਵਾਰਾਂ ਵਿੱਚ ਖਾਧੀ ਆ। ਮਤਲਬ ਆਹ ਤੇ ਬੂਟੇ ਜਿਹੜੇ ਆ ਨਾ, ਇਹਨਾਂ ਨੂੰ ਕਮਰਸ਼ੀਅਲ ਕਹਿ ਲਈਏ ਜਾਂ ਆਪਣੀ ਲੋੜ ਮੁਤਾਬਕ ਫਲ ਲਏ ਕਹਿ ਲਈਏ ਵੀ ਅਸੀਂ ਖਾਣ ਪੀਣ ਵਾਸਤੇ ਫਰੂਟ ਜਿਹੜਾ ਉਹ ਲੈ ਰਹੇ ਹਾਂ। ਆਹ ਆੜੂ ਦਾ ਬੂਟਾ ਵਾ, ਕੱਚੇ ਹੀ ਮਿੱਠੇ ਸੀਗੇ, ਇੰਨਾ ਆੜੂ ਇੱਥੋਂ ਲੱਥਾ ਵਾ, ਪੂਰਾ ਨਜ਼ਾਰਾ ਬੱਝਾ ਰਿਹਾ। ਇਸੇ ਤਰ੍ਹਾਂ ਕੇਲੇ ਜਿਹੜੇ ਆ ਇਹ ਵੀ ਨਜ਼ਾਰਾ ਦੇ ਰਿਹਾ, ਲੱਗੇ ਆ ਸਾਈਡ ਦੇ ਉੱਤੇ। ਮਤਲਬ ਹਰੇਕ ਬੂਟਾ ਆਪਣੀ ਮੋਹਲਤ ਮੁਤਾਬਕ ਫਲ ਦੇ ਰਿਹਾ। ਇਹ ਤਾਂ ਚਲੋ ਹੈ, ਇਹ ਤਾਂ ਆਪਾਂ ਆਪਣੇ ਖਾਣ ਲਈ ਆਪਣੀ ਸੁੱਖ ਸਹੂਲਤ ਲਈ ਇਹ ਫਲ ਬੂਟੇ ਲਾਏ ਆ। ਆਹ ਜਿਹੜੇ ਤੁਸੀਂ ਵੇਖ ਰਹੇ ਜੇ ਸਾਹਮਣੇ, ਇਹ ਗੁਲਾਬ ਦੇ ਬੂਟੇ ਆ।
ਫੱਗਣ ਤੇ ਚੇਤ ਦੋ ਮਹੀਨੇ, ਅੱਧਾ ਵਿਸਾਖ ਵੀ ਲੰਘ ਜਾਂਦਾ, ਇੰਨਾ ਫਲ ਫੁੱਲ ਆਉਂਦਾ ਵਾ ਵੀ ਐਵੇਂ ਜਿਹੜਾ ਕਹਿ ਲਈਏ ਵੀ ਬਾਹਰੋਂ ਵਿਤੋਂ ਬਾਹਰਾ। ਔਰ ਆਹ ਕੁਝ ਬੂਟੇ ਜਿਹੜੇ ਉਹ ਆਪਣੇ ਆਪ ਸਾਈਡ ਤੇ ਉੱਗੇ ਆ। ਇਧਰਲੇ ਬੰਨੇ ਤੁਹਾਨੂੰ ਵਿਖਾਵਾਂਗੇ ਵੀ ਆਹ ਆਪਣੇ ਆਪ ਸਾਈਡ ਤੇ ਬੂਟੇ ਕੁਝ ਉੱਗੇ ਆ। ਉਹ ਜਿਹੜੇ ਜਿਹੜੇ ਪੈਲੀ ਦੇ ਆਪਣੇ ਖੱਤਿਆਂ ਦੇ ਕਿਨਾਰੇ ਉੱਗੇ ਆ, ਉਹਨਾਂ ਨੂੰ ਜਿਉਂ ਦੀ ਤਿਉਂ ਹੀ ਉੱਥੇ ਸਿੱਧੇ ਸੁੱਧੇ ਕਰ ਦਈਦਾ ਵਾ। ਵੀ ਆਖੀਦਾ ਵੀ ਯਾਰ, ਜੇ ਅਸੀਂ ਇਸ ਸੰਸਾਰ ਤੇ ਰਹਿਣਾ ਚਾਹੁੰਦੇ ਆ ਤੇ ਪਸ਼ੂ ਪੰਖੀਆਂ ਦਾ ਵੀ ਉਨਾ ਹੱਕ ਵਾ, ਜਾਨਵਰਾਂ ਦਾ ਵੀ ਉਨਾ ਹੱਕ ਵਾ। ਹਰੇਕ ਬੰਦਾ ਇਹ ਚਾਹੁੰਦਾ ਵੀ ਮੇਰੀ ਗੱਡੀ ਜਿਹੜੀ, ਮੇਰਾ ਮੋਟਰਸਾਈਕਲ, ਮੇਰਾ ਸਾਈਕਲ, ਇੱਥੋਂ ਤੱਕ ਕਿ ਗੁਰਦੁਆਰੇ ਜਾ ਕੇ ਵੇਂਹਦੇ ਰਹਿੰਦੇ ਵੀ ਜੁੱਤੀ ਵੀ ਕਿਤੇ ਛਾਵੇਂ ਜਿਹੇ ਲੱਥੇ, ਗੱਡੀ ਛਾਵੇਂ ਲੱਗੇ, ਮੋਟਰਸਾਈਕਲ ਸਕੂਟਰ ਛਾਵੇਂ ਲੱਗੇ, ਸਕੂਟਰੀ ਛਾਵੇਂ ਲੱਗੇ। ਹੁਣ ਛਾਂ ਆਊ ਕਿੱਥੋਂ? ਉੱਤੋਂ ਤਾਂ ਡਿੱਗਣੀ ਨਹੀਂ। ਐਵਰੇਜ ਪੰਜਾਬ ਦੀ ਜੇ ਗੱਲ ਕਰੀਏ ਤੇ ਇੱਕ ਪਿੰਡ ਦੇ ਵਿੱਚ ਸਾਢੇ ਸੱਤ ਹਜ਼ਾਰ ਰੁੱਖ ਦੀ ਲੋੜ ਵਾ ਇਸ ਟਾਈਮ ਤੇ। ਅੱਜ ਤੋਂ ਸ਼ੁਰੂਆਤ ਕਰ ਲਈਏ, ਆਪੋ ਆਪਣੀਆਂ ਬੰਬੀਆਂ ਦੇ ਉੱਤੇ ਪੰਜ ਤੋਂ ਲੈ ਕੇ ਦਸ ਤੱਕ ਰੁੱਖ ਪਾਲੀਏ, ਕੁਝ ਫਰੂਟ ਵਾਲੇ ਹੋ ਜਾਣ, ਕੋਈ ਛਾਂਦਾਰ ਹੋ ਜਾਣ। ਟਾਹਲੀ ਵਰਗਾ ਬਾਦਸ਼ਾਹ ਰੁੱਖ ਜਿਹੜਾ ਉਹ ਲੋਪ ਹੋਣ ਕਰਾਣੇ ਕਿਨਾਰੇ ਆ। ਔਰ ਇਹ ਨਹੀਂ ਵੀ ਇਹ ਤਿਆਰ ਨਹੀਂ ਹੁੰਦਾ ਹੋਣਾ, ਬਹੁਤ ਜਲਦੀ ਤਿਆਰ ਹੁੰਦਾ ਆ। ਸਾਹਮਣੇ ਤੁਹਾਨੂੰ ਮੈਂ ਬੂਟਾ ਵਿਖਾਊਂਗਾ ਟਾਹਲੀ ਦਾ। ਇਹ ਤਕਰੀਬਨ ਛੇ ਕੁ ਸਾਲ ਪੁਰਾਣਾ ਵਾ, ਕਲਮੀ ਟਾਹਲੀਆਂ ਲਿਆ ਕੇ ਲਾਈਆਂ ਸੀ ਤੇ ਛੇ ਕੁ ਸਾਲ ਤੋਂ ਵੱਧ ਵੱਧ ਨਹੀਂ ਗਾ ਇਹਦੀ ਆਯੂ। ਤੇ ਤੁਸੀਂ ਤਣਾ ਆਪ ਵੇਖ ਲਿਓ ਵੀ ਇਹਨੇ ਪੂਰੇ ਪਸ਼ੂਆਂ ਦੇ ਸ਼ੈੱਡ ਦੇ ਵਿੱਚ ਐ ਪੂਰੀ ਛਾਂ ਕਰਕੇ ਰੱਖਦਾ ਵਾ ਬਾਰਾਂ ਵਜੇ ਤੋਂ ਬਾਅਦ। ਇਹ ਤੁਸੀਂ ਆਪ ਵੇਖ ਲਿਓ ਜੀ। ਔਰ ਕਿਨਾਰੇ ਦੇ ਉੱਤੇ, ਪੈਲੀ ਦੇ ਕਿਨਾਰੇ ਛੇ ਸੱਤ ਤੇ ਲਿਆਣ ਕੇ ਕਲਮੀ ਟਾਹਲੀਆਂ ਲਾਈਆਂ, ਪੂਰੀਆਂ ਹੋਈਆਂ ਵਾ। ਆਹ ਸਾਹਮਣੇ ਸਵੰਜਣਾ, ਜਿਹੜਾ ਮਤਲਬ ਦਵਾਈਆਂ ਦੇ ਵਿੱਚ ਵੀ ਕੰਮ ਦਿੰਦਾ, ਸੁਖਚੈਨ। ਆਹ ਘਰ ਦੇ ਨਾਲ ਅਮਰੂਦਾਂ ਦੇ ਬੂਟੇ, ਇਹ ਤੀਜਾ ਚੌਥਾ ਫਲ ਦੇ ਚੁੱਕੇ ਆ। ਸਾਹਮਣੇ ਘਰ ਦੇ ਵਿੱਚ ਟਾਹਲੀ ਆਪਣੇ ਆਪ ਉੱਗੀ ਤੇ ਉਹਨੂੰ ਉੱਥੇ ਹੀ ਸਿੱਧੀ ਸਿੱਧੀ ਕਰਤਾ ਤੇ ਅੱਜ ਵੇਖ ਲਓ ਤੁਸੀਂ ਵੀ ਕਿੱਡਾ ਵੱਡਾ ਤਣਾ ਤੇ ਕਿੰਨੀ ਸੰਘਣੀ ਛਾਂ ਬਣਾ ਕੇ ਬੈਠੀ ਆ। ਸੋ ਮੇਰਾ ਕਹਿਣ ਦਾ ਭਾਵ ਆ ਵੀ ਆਓ ਕੁਦਰਤ ਦੇ ਨਾਲ ਸੱਚੀ ਹਾਂ ਪੱਕੀ ਹੁੰਗਾਰਾ ਭਰ ਕੇ ਵਧੀਆ ਸਾਂਝ ਪਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਅਠਤਾਲੀ ਡਿਗਰੀ ਤੋਂ ਟੈਂਪਰੇਚਰ ਤੀਹ ਪੈਂਤੀ ਤੇ ਲਿਆ ਸਕਦੇ ਜੇ ਪੰਜਾਬ ਦੇ ਯੋਧਿਓ। ਤੁਹਾਡੇ ਵਿੱਚ ਕਲਾ ਕੁਦਰਤ ਦੇ ਰੱਬ ਨੇ ਬਖਸ਼ੀ ਆ। ਜਿਹੜੇ ਪਾਸੇ ਤੁਸੀਂ ਪਤਾਈ ਕਰਕੇ ਪੈਂਦੇ ਜੀ, ਉਧਰ ਬੱਲੇ ਬੱਲੇ ਕਰਵਾ ਦਿੰਦੇ ਜੀ। ਸੋ ਆਪਾਂ ਇਹ ਸਾਰੇ ਕੁਝ ਨੂੰ ਬਚਾ ਸਕਦੇ ਹਾਂ। ਆਹ ਜਾਮਣ ਦਾ ਰੁੱਖ ਆ, ਇਸ ਟਾਈਮ ਤੇ ਫਲਿਆ ਪਿਆ। ਅੱਜ ਮੌਸਮ ਦਾ ਪਹਿਲਾ ਮੀਂਹ ਪਿਆ ਵਾ ਤੇ ਇਹਦੇ ਤੇ ਉਹ ਜਿਹੜੇ ਜਾਮਨ ਕਾਲੇ ਹੋਣੇ ਸ਼ੁਰੂ ਹੋ ਗਏ ਆ ਔਰ ਬਹੁਤ ਨਜ਼ਾਰਾ ਇਹ ਘਰ ਦੇ ਨਾਲ ਵਾ ਬਿਲਕੁਲ। ਬੱਚੇ ਖਾਂਦੇ, ਆਉਣ ਜਾਣ ਵਾਲੇ ਰਾਹੀ ਪਾਤੀ ਖਾਂਦੇ ਆ। ਔਰ ਇਹਦੇ ਨਾਲ ਹੀ ਇੱਕ ਆਪੇ ਤੂਤ ਉੱਗ ਪਿਆ ਸੀ, ਉਹ ਵੀ ਨਹੀਂ ਪੁੱਟਿਆ ਯਾਰ। ਮੈਂ ਕਿਹਾ ਇਹਨੂੰ ਵੀ ਮੌਕਾ ਦਿਓ ਵਧਣ ਦਾ। ਆਹ ਸਾਰਾ ਘਰ ਦੇ ਨਾਲ ਆਹ ਪਿੱਪਲ ਇੱਕ ਵਾਰ ਬਾਬੇ ਆਏ ਤੇ ਬੇਟੇ ਨੇ ਉਹਨਾਂ ਨੂੰ ਵਢਾ ਤਾ। ਇਹਨੂੰ ਉੱਤੋਂ ਇੱਕ ਵਾਰ ਵੱਢ ਲਿਆ ਸੀ ਉਹਨਾਂ ਨੇ, ਪੂਰਾ ਪੂਰਾ ਹੀ ਉੱਤੋਂ ਮਤਲਬ ਮੋਢੀ ਰਹਿ ਗਿਆ ਸੀ ਜਦੋਂ ਮੈਂ ਆਇਆ, ਤੇ ਮੈਨੂੰ ਬਹੁਤ ਮਨ ਦੇ ਵਿੱਚ ਮਹਿਸੂਸ ਹੋਇਆ ਤੇ ਇਹਨੂੰ ਮੈਂ ਫੇਰ ਤੋਂ ਹਰਿਆ ਭਰਿਆ ਕਰਨ ਵਾਸਤੇ ਜਿਹੜਾ ਉਹ ਲਗਾਤਾਰ ਮਿਹਨਤ ਕਰਦਾ ਰਿਹਾ। ਉਹ ਸਾਹਮਣੇ ਵਿਹੜੇ ਦੇ ਵਿੱਚ ਆਪੇ ਹੀ ਇੱਕ ਤਿਆਰ ਜਾਮਨ ਹੋਇਆ ਵਾ, ਅਗਲੇ ਸਾਲ ਲੱਗੂਗਾ ਬਕੈਨ। ਤਕਰੀਬਨ ਹਰੇਕ ਬੂਟਾ ਜਿਹੜਾ ਵਾ ਉਹ ਲਗਭਗ ਤਿਆਰ ਹੀ ਆ। ਔਰ ਉਹ ਸਾਹਮਣੇ ਵੇਖ ਰਹੇ ਜੇ ਤੁਸੀਂ ਆਪਣੀ ਪੈਲੀ ਦੇ ਕਿਨਾਰੇ ਦੋ ਤਿੰਨ ਜਾਮਨਾਂ, ਇਸੇ ਤਰ੍ਹਾਂ ਠਾੜ ਵਾਲੇ ਕੁਰੇ ਦੇ ਵਿੱਚ ਜਾਮਨਾਂ ਵਾ। ਇਹ ਸਾਰਾ ਕੁਝ ਸੱਚੀ ਮੁੱਚੀ ਇੰਨਾ ਵਧੀਆ ਲੱਗਦਾ ਵਾ ਵੀ ਆਖੀਦਾ ਵਾ ਵੀ ਰੱਬਾ, ਜੇ ਅਸੀਂ ਇਸ ਤਰੀਕੇ ਦੇ ਨਾਲ ਹੀ ਤੇਰੇ ਬਣਾਏ ਹੋਏ ਸੰਸਾਰ ਨੂੰ ਥੋੜ੍ਹਾ ਬਹੁਤ ਬਚਾਉਣ ਦੀ ਕੋਸ਼ਿਸ਼ ਕਰਨਾ, ਤੇਰੇ ਨਾਲ ਸਾਡੀ ਜੇ ਸਾਂਝ ਪੈ ਜਾਵੇ ਤੇ ਸਾਡਾ ਆਇਆ ਇਸ ਸੰਸਾਰ ਤੇ ਸਫਲ। ਸੋ ਆਓ ਰਲ ਕੇ ਸਾਰੇ ਵੱਡੇ ਰੁੱਖਾਂ ਵਾਲੇ ਬੰਨੇ ਆਈਏ ਔਰ ਆਪੋ ਆਪਣੇ ਘਰਾਂ ਦੇ ਆਲੇ ਦੁਆਲੇ ਹਰਿਆਲੀ ਜਿਹੜੀ ਆ ਉਹ ਲਿਆਈਏ। ਤੇ ਉਮੀਦ ਆ ਵੀ ਆਪ ਵੱਧ ਤੋਂ ਵੱਧ ਰੁੱਖ ਲਾਉਣ ਵਾਲੇ ਬੰਨੇ ਜਿਹੜਾ ਵਾ ਉਹ ਆਓਗੇ, ਕਿਉਂਕਿ ਪੰਜਾਬ ਦੇ ਜਾਇਆਂ ਤੋਂ, ਪੰਜਾਬੀ ਪੁੱਤਰਾਂ ਤੋਂ ਬਹੁਤ ਵੱਡੀ ਆਸ ਵਾ ਵੀ ਆਸ ਨੂੰ ਬੂਰ ਪਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਮਿਹਣਾ ਲਾ ਦਈਏ, ਸੜਕਾਂ ਕਿਨਾਰੇ ਕਿਨਾਰੇ ਬੰਨ੍ਹ ਕੇ ਉਹਨਾਂ ਨੂੰ ਖਾਂ ਥਾਂ ਦੇ ਦਈਏ ਤੇ ਰੁੱਖ ਆਪਣੇ ਆਪ ਵਾਧੂ ਉੱਗ ਪੈਂਦੇ ਆ। ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੱਗਦੇ ਆ, ਪਰ ਜਿਵੇਂ ਉਹਨੂੰ ਡੱਬੀ ਦੀ ਤੀਲ ਨਾਲ ਕਈ ਵੀਰ ਸਾੜਦੇ ਆ, ਹਰ ਹਰ ਘਰ ਦੇ ਵਿੱਚ ਇੱਕ ਅੱਧਾ ਜੀ ਤੀਲ ਲਾਉਣ ਵਾਲਾ ਹੁੰਦਾ ਵਾ ਤੇ ਇੱਕ ਅੱਧਾ ਜੀ ਜਿਹੜਾ ਵਾ ਨਾ ਉਹ ਵਾਤਾਵਰਨ ਨਾਲ ਪ੍ਰੇਮ ਕਰਨ ਵਾਲਾ ਹੁੰਦਾ। ਬੜਾ ਚਿਰ ਆਪਾਂ ਡੱਬੀ ਦੀ ਤੀਲ ਲਾਉਣ ਵਾਲਿਆਂ ਨਾਲ ਸਾਂਝ ਪਾ ਛੱਡੀ ਆ, ਉਹਨਾਂ ਦੀ ਸੁਣ ਛੱਡੀ ਆ, ਲਿਆਓ ਮੈਂ ਅੱਗ ਲਾ ਕੇ ਆਵਾਂ। ਤੇ ਹੁਣ ਜਿਹੜਾ ਵਾਤਾਵਰਨ ਬਚਾਉਣ ਵਾਲਾ ਵਾ ਘਰ ਪਰਿਵਾਰ ਦੇ ਵਿੱਚ ਉਹਦੀ ਸੁਣ ਲਈਏ ਤੇ ਸੁਣ ਕੇ ਆਪਾਂ ਕਿਨਾਰੇ ਦੇ ਉੱਤੇ ਮਿੱਟੀ ਲਾ ਕੇ ਰੁੱਖਾਂ ਨੂੰ ਪਨਪਣ ਦਾ, ਕੁਦਰਤ ਨੂੰ ਪਨਪਣ ਦਾ ਮੌਕਾ ਦਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।